ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗਿਆਨ ਮੂਨਕਾਂ ਵਾਲਾ ਤੇ ਤੁਸੀਂ ਦੇਖ ਰਹੇ ਹੋ Alaf TV. ਸੋ ਦੋਸਤੋ, ਅੱਜ ਮੈਂ ਟਾਂਡਾ ਉਲਮੜਾ ਵਿੱਚ ਪਹੁੰਚਾ ਵਾਂ, ਮਹੱਲਾ ਅਈਆਪੁਰ ਵਿੱਚ, ਜਿੱਥੇ ਕਿ ਆਪਾਂ ਤੁਹਾਡੀ ਮੁਲਾਕਾਤ ਕਰਵਾਵਾਂਗੇ ਇੱਕ ਗਾਇਕ ਛਿੰਦਾ ਅਈਆਪੁਰ ਜੀ ਜਿਹੜੇ ਹੈਗੇ ਆ, ਉਹ ਉਸ ਸ਼ਖਸੀਅਤ ਦੇ ਨਾਲ, ਪਰ ਜਿਨ੍ਹਾਂ ਨੇ ਜਿਨ੍ਹਾਂ ਦੇ ਬਹੁਤ ਸਾਰੇ ਗਾਣੇ ਆ ਚੁੱਕੇ ਆ। ਸੋ ਅੱਜ ਆਪਾਂ ਉਹਨਾਂ ਨਾਲ ਕਰਾਂਗੇ ਗੱਲਬਾਤ, ਉਹਨਾਂ ਦੇ ਜੀਵਨ ਬਾਰੇ, ਉਹਨਾਂ ਦੀ ਗਾਇਕੀ ਬਾਰੇ ਤੇ ਉਹਨਾਂ ਦੇ ਹੋਰ ਜਿਹੜੇ ਕਾਰਜ ਹੈਗੇ ਉਹਨਾਂ ਬਾਰੇ। ਸੋ ਛਿੰਦਾ ਅਈਆਪੁਰੀ ਜੀ, ਤੁਹਾਡਾ ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ।
Thank you
ਸੋ ਆਪਣਾ ਹੈ ਸਵਾਲ ਤੁਹਾਨੂੰ ਹੈਗਾ ਜੀ ਕਿ ਤੁਸੀਂ ਇਹ ਗਾਇਕੀ ਦੇ ਖੇਤਰ ਵਿੱਚ ਕਿੱਦਾਂ ਆਏ, ਕਿੱਥੋਂ ਤੁਹਾਨੂੰ ਸ਼ੌਕ ਪਿਆ ਗਾਇਕੀ ਦਾ?
ਸਰ. ਇਦਾਂ ਸੀ ਕਿ ਜਦੋਂ ਮੈਂ ਛੋਟਾ ਹੁੰਦਾ ਸੀ,
ਜੀ
ਜਦੋਂ ਰੋਟੀ ਖਾਣ ਲੱਗਿਆ ਸਰ, ਮੈਂ ਥਾਲੀ ਵਜਾਉਣ ਲੱਗ ਪੈਂਦਾ ਸੀ।
ਜੀ
ਸਾਡੇ ਖੂਹ ਦੀਆਂ ਟਿੰਡਾਂ ਪਈਆਂ ਹੁੰਦੀਆਂ ਸੀ, ਉਹ ਵਜਾਉਣ ਲੱਗ ਪੈਣੀਆਂ।
ਜੀ ਜੀ
ਹੋਰ ਮੰਦਰਾਂ ਦੇ ਵਿੱਚ ਜਾ ਕੇ ਭਜਨ ਗਾਉਣੇ, ਤੇ ਹੌਲੀ ਹੌਲੀ ਇਹ ਜਿਹੜਾ ਸ਼ੌਕ ਸੀ ਇਹ ਗਾਇਕੀ ਵੱਲ ਨੂੰ ਵੱਧਦਾ ਗਿਆ।
ਜੀ
ਮੈਂ ਬਹੁਤ ਛੋਟਾ ਹੁੰਦਾ ਸੀ ਤੇ ਮੈਨੂੰ ਉਹਦੇ ਜਿਹੜੇ ਪਿੰਡ ਦੀਆਂ ਸਾਡੀਆਂ ਲੜਕੀਆਂ ਸੀ, ਉਹ ਮੈਨੂੰ ਕਈ ਵਾਰ ਰਫੀ ਕਹਿ ਕੇ ਵੀ ਛੇੜਦੀਆਂ ਹੁੰਦੀਆਂ ਸੀ।
ਜੀ ਜੀ। ਤੇ ਪਹਿਲੀ ਵਾਰੀ ਕਿੱਥੇ ਗਾਇਆ ਸੀਗਾ, ਕੁਛ ਯਾਦ?
ਹਾਂਜੀ ਸਰ, ਪਹਿਲੀ ਵਾਰ ਇੱਕ ਵਾਰ ਸਾਡੇ ਪਿੰਡ 'ਤੇ ਜਗਰਾਤਾ ਹੋਇਆ ਸੀ ਤੇ ਮੈਨੂੰ ਯਾਦ ਹੈ ਸਰ, ਮੈਂ ਉਹਦੇ ਵਿੱਚ ਇੱਕ ਭੇਟ ਗਾਈ।
ਜੀ ਜੀ।
ਜਦੋਂ ਮੈਂ ਭੇਟ ਗਾਈ ਸਰ, ਤੇ ਮੇਰੀਆਂ ਲੱਤਾਂ ਕੰਬ ਰਹੀਆਂ ਸੀ। ਇਹ ਪਹਿਲਾ ਐਕਸਪੀਰੀਅੰਸ ਸੀ,
ਅੱਛਾ, ਤੁਸੀਂ ਡਰ ਗਏ, ਮਤਲਬ ਨਰਵਸ ਹੋ ਗਏ।
ਇਹ ਪਹਿਲਾ ਐਕਸਪੀਰੀਅੰਸ ਸੀ।
ਜੀ
ਉਸ ਵਕਤ ਮੇਰੀ ਲੱਤਾਂ, ਉਸ ਤੋਂ ਬਾਅਦ ਫਿਰ ਹੌਲੀ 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 ਉਹ ਜਿਹੜਾ ਸੀ ਝਾਕਾ ਸੀ ਉਹ ਖੁੱਲਦਾ ਗਿਆ।
ਜੀ
ਫਿਰ ਕੰਮ ਕੋਈ ਮੁਸ਼ਕਲ ਨਹੀਂ ਹੋਈ ਬਾਅਦ 'ਚ।
ਜੀ। ਤੇ ਹੋ- ਫਿਰ ਤੁਸੀਂ ਮੈਨੂੰ ਪਤਾ ਵੀ ਲਿਖਦੇ ਵੀ ਹਨਾ, ਤੁਹਾਡੇ ਜਿੰਨੇ ਵੀ ਗਾਣੇ ਆਏ ਆ ਤੁਸੀਂ ਆਪ ਹੀ ਲਿਖੇ ਵੀ, ਕੰਪੋਜ਼ ਵੀ ਆਪ ਕੀਤੇ ਆ?
ਹਾਂਜੀ ਹਾਂਜੀ ਸਰ।
ਤੇ ਇਹ ਲਿਖਣ ਦੀ ਵੀ ਕਲਾ ਮਤਲਬ ਕਿ ਇਹ ਇਹ ਕਿੱਦਾਂ ਮਨ 'ਚ ਆ ਗਈ ਗੱਲ ਇਹ?
ਸਰ ਜਦੋਂ ਪਹਿਲੇ ਮੈਂ ਛੋਟਾ ਹੁੰਦਾ ਸੀ ਤੇ ਮੈਨੂੰ ਦਿਖਾਈ ਦਿੰਦਾ ਸੀ, ਕਾਫੀ ਮਤਲਬ ਦਿਖਾਈ ਦਿੰਦਾ ਸੀ, ਮੈਂ ਥੋੜ੍ਹਾ ਥੋੜ੍ਹਾ ਲਿਖ ਵੀ ਲੈਂਦਾ ਸੀ।
ਅੱਛਾ ਜੀ। ਜੀ।
ਸਰ ਮੈਂ ਨਾ, ਮੈਨੂੰ ਯਾਦ ਹੈ ਕਿ ਮੇਰੇ ਇੱਕ ਕਾਪੀ ਦੇ ਉੱਤੇ ਮੈਂ ਤਾਰਾ ਰਾਣੀ ਦੀ ਕਥਾ ਲਿਖਦਾ ਹੁੰਦਾ ਸੀ, ਜੋ ਜਗਰਾਤਿਆਂ ਦੇ ਵਿੱਚ ਸੁਣਦਾ ਸੀ।
ਜੀ। ਜਗਰਾਤਿਆਂ ਵਿੱਚ ਬੋਲੀ ਜਾਂਦੀ ਹੈ ਨਾ। ਜੀ
ਹਾਂ, ਤੇ ਉਸੇ ਕਥਾ ਨੂੰ ਨਾ ਮੈਂ ਸਾਰੇ ਪੇਜ ਜਿਹੜੇ ਸੀ ਨਾ ਆਪ ਆਪਣੇ ਪੈਨ ਦੇ ਨਾਲ ਉਹਦੇ ਉੱਤੇ ਉਤਾਰੇ ਸੀ।
ਜੀ।
ਇੱਦਾਂ ਕਰਦੇ ਕਰਦੇ ਹੌਲੀ ਹੌਲੀ ਮੈਂ ਫਿਰ ਭੇਟਾਂ ਲਿਖਣ ਲੱਗ ਗਿਆ ਸਰ।
ਜੀ।
ਫਿਰ ਭੇਟਾਂ, ਫਿਰ ਭਜਨ, ਫਿਰ ਹੌਲੀ ਹੌਲੀ ਗੀਤ।
ਜੀ
ਇੱਦਾਂ ਕਰਦੇ ਕਰਦੇ ਸਰ ਲਿਖਣ ਵੱਲ ਜਿਹੜਾ ਮੈਨੂੰ ਫਿਰ ਲੋਕਾਂ ਨੇ ਕਿਹਾ ਵੀ ਤੁਸੀਂ ਵਧੀਆ ਲਿਖਦੇ ਹੋ, ਲਿਖਿਆ ਕਰੋ।
ਜੀ ਜੀ
ਹੌਲੀ ਫਿਰ ਸਰ ਮੈਂ ਲਿਖਦਾ ਗਿਆ, ਲਿਖਦਾ ਗਿਆ ਤੇ ਸਰ ਇੱਦਾਂ।
ਜੀ। ਤੇ ਹੁਣ ਤੱਕ ਤੁਹਾਡੇ ਕਿੰਨੇ ਜਿਹੜੇ ਗਾਣੇ ਆ ਚੁੱਕੇ ਹੈਗੇ ਆ?
ਸਰ ਗੀਤ ਤਾਂ ਵੈਸੇ ਮੇਰੇ ਕੋਲ ਬਹੁਤ ਹੈ, ਪਰ ਮੇਰੇ ਚਾਰ ਗੀਤ ਜਿਹੜੇ ਰਿਕਾਰਡ ਹੋ ਚੁੱਕੇ ਆ, YouTube ਤੇ ਅਪਲੋਡ ਹੋ ਚੁੱਕੇ ਆ।
ਜੀ। ਅੱਛਾ ਜੀ।
ਤੇ ਇੱਕ ਗੀਤ ਅਜੇ ਉਹਦੇ ਆਉਣ ਵਾਲਾ ਬਾਕੀ ਹੈ।
ਜੀ। ਇਹ ਕਿਹੜੇ ਕਿਹੜੇ ਗੀਤ ਤੁਹਾਡੇ ਆ ਚੁੱਕੇ ਹੋਏ, ਸਾਡੇ ਦਰਸ਼ਕਾਂ ਨੂੰ ਨਾਮ ਜ਼ਰੂਰ ਦੱਸੋ ਜਿਹੜੇ ਤੁਹਾਡੇ ਚੱਲ ਰਹੇ ਗਾਣੇ।
ਹਾਂਜੀ ਸਰ, ਜਿਹੜਾ ਪਹਿਲਾ ਮੇਰਾ ਗੀਤ ਸੀ, ਰੋਮਾਂਟਿਕ Song ਹੀ ਹੈ ਲਗਭਗ ਸਾਰੇ।
ਜੀ।
ਪਹਿਲਾ ਗੀਤ ਸੀ ਬਾਰੀ ਵਿੱਚ, ਦੂਸਰਾ ਸੀ ਵੀਰ ਦਾ ਵਿਆਹ, ਤੀਸਰਾ ਸੀ ਅੱਖ ਮਸਤਾਨੀ ਤੇ ਚੌਥਾ ਹੈ ਸਰ ਹੁਣ ਪ੍ਰਾਹੁਣੀ ਲੰਬੜਾ ਦੀ।
ਜੀ। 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 ਜੀ, ਜਿਹੜਾ ਪ੍ਰਾਹੁਣੀ ਲੰਬੜਾਂ ਦੇ ਹੁਣ ਚੱਲ ਵੀ ਰਿਹਾ ਹੈਗਾ।
Yes sir.
ਹਾਂਜੀ, YouTube ਤੇ।
Yes sir.
ਜੀ, ਤੇ ਇਹਨਾਂ ਦਾ ਮਿਊਜ਼ਿਕ ਫਿਰ ਕਿ- ਕਿਹਨੇ ਦਿੱਤਾ ਸੀਗਾ?
ਸਰ, ਇਹਨਾਂ ਦਾ ਮਿਊਜ਼ਿਕ ਦਿੱਤਾ ਜੀ ਲ- ਲਕਸ਼ ਜੀ ਹੈ ਕਪੂਰਥਲੇ ਤੋਂ, ਏਟੀਜੀ ਸਟੂਡੀਓ ਉਹਨਾਂ ਦਾ, ਉਹਨਾਂ ਨੇ ਇਹਨਾਂ ਦਾ ਮਿਊਜ਼ਿਕ ਦਿੱਤਾ, ਬਹੁਤ ਵਧੀਆ ਮਿਊਜ਼ਿਕ ਦਿੰਦੇ ਆ।
ਜੀ। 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 ਜੀ ਜੀ ਜੀ। ਅੱਛਾ ਜੀ, ਇਹ ਤਾਂ ਤੁਸੀਂ ਜਦੋਂ ਮਤਲਬ ਕਿ ਕਹਿੰਦੇ ਕਿ ਹਰ ਇੱਕ ਜਿਹੜਾ ਕੋਈ ਕਲਾਕਾਰ ਹੁੰਦਾ ਨਾ, ਉਹਦੀ ਵੀ ਮਾਨ ਸਨਮਾਨ ਵੀ ਜਿਹੜੇ ਬਹੁਤ ਅਹਿਮੀਅਤ ਰੱਖਦੇ ਜ਼ਿੰਦਗੀ ਵਿੱਚ, ਤੇ ਤੁਹਾਡਾ ਕੋਈ ਮਾਨ ਸਨਮਾਨ ਜਿਹੜੇ ਹੋਏ ਸਨ, ਉਹਨਾਂ ਬਾਰੇ ਜ਼ਰੂਰ ਦੱਸੋ ਜੀ।
ਹਾਂਜੀ ਹਾਂਜੀ। ਮਾਨ ਸਨਮਾਨ ਸਰ ਇਦਾਂ ਕਿ ਅਜੇ ਅਸੀਂ ਬਿਲਕੁਲ ਛੋਟੇ ਲੈਵਲ ਤੇ ਹਾਂ ਅਜੇ, ਤੇ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਵੀ ਚਾਰ ਗੀਤ ਆਪਣੇ ਆ ਚੁੱਕੇ ਆ ਤੇ ਹੌਲੀ ਹੌਲੀ ਫਿਰ ਜਾਣ ਪਛਾਣ ਬਣੂਗੀ।
ਜੀ। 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 ਤੇ ਤੁਸੀਂ ਮਤਲਬ ਕਿ ਨਾਲ ਨਾਲ ਇੱਕ ਮਿਊਜ਼ਿਕ ਟੀਚਰ ਦੀ ਜੌਬ ਵੀ ਕਰਦੇ ਆ ਨਾ?
ਜੀ ਹਾਂ।
ਹਾਂਜੀ, ਤੇ ਜੌਬ ਵੱਲ ਨੂੰ ਕਿੱਦਾਂ ਆਏ ਫਿਰ ਇਹ ਗਾਇਕੀ ਦੇ ਖੇਤਰ ਵਿੱਚ ਨਾਲ ਨਾਲ?
ਸਰ, ਇੱਦਾਂ ਕਿ ਮੈਨੂੰ ਮਿਊਜ਼ਿਕ ਦਾ ਤਾਂ ਪਹਿਲੇ ਸ਼ੌਕ ਸੀ ਤੇ ਫਿਰ ਮੈਂ, ਮੇਰੇ ਬ੍ਰਦਰ ਹੈ ਫਿਰੋਜ਼ਪੁਰ ਰਹਿੰਦੇ, ਮੈਂ ਉਹਨਾਂ ਨੂੰ ਕਿਹਾ ਵੀ ਮੈਨੂੰ ਗਾਇਕੀ ਦਾ ਸ਼ੌਕ ਹੈ, ਮੈਂ ਮਿਊਜ਼ਿਕ ਸਿੱਖਣਾ ਚਾਹੁੰਦਾ।
ਜੀ। ਜੀ। ਜੀ।
ਸਰ, ਮੈਂ ਉਹਨਾਂ ਨਾਲ ਚਲਾ ਗਿਆ ਤੇ ਫਿਰ ਉਹਨਾਂ ਨੇ ਮੈਨੂੰ, ਸਾਡੇ ਫਿਰੋਜ਼ਪੁਰ 'ਚ ਇੱਕ ਸਕੂਲ ਹੈ, ਬਲਾਈਂਡ ਸਕੂਲ ਹੈ, ਉੱਥੇ ਉਹਨਾਂ ਨੇ ਮੈਨੂੰ ਐਡਮਿਟ ਕਰਾ ਦਿੱਤਾ।
ਜੀ। ਜੀ।
ਉੱਥੇ ਸਰ ਮੈਂ ਮਿਊਜ਼ਿਕ ਸਿੱਖਿਆ, ਚੇਅਰ ਬਣਾਉਣੀ ਸਿੱਖੀ,
ਮਤਲਬ ਤੁਸੀਂ ਜਿਹੜੀ ਮਿਊਜ਼ਿਕ ਦੀ ਸਿੱਖਿਆ ਆ, ਪੜ੍ਹਾਈ ਵੀ ਮਿਊਜ਼ਿਕ ਦੀ ਉੱਥੋਂ ਲਈ ਫਿਰ ਸਿੱਖਿਆ ਜਾਣੀ।
ਪੜ੍ਹਾਈ ਵੀ ਉੱਥੇ ਸ਼ੁਰੂ ਕੀਤੀ, ਉੱਥੇ ਸ਼ੁਰੂ ਕੀਤੀ।
ਜੀ ਜੀ। ਤੇ ਇਹ ਅੱਜ ਤੱਕ ਤੁਹਾਡਾ ਮਤਲਬ ਕਿ ਇਹਦੇ ਵਿੱਚ ਕਿਹੜੇ ਕਿਹੜੇ ਭੈਣ ਭਰਾਵਾਂ ਨੇ ਤੁਹਾਨੂੰ ਸਪੋਰਟ ਕੀਤੀ, ਉਹਨਾਂ ਨਾਮ ਜ਼ਰੂਰ ਸਾਡੇ ਚੈਨਲ ਤੇ ਲਓ।
ਜਿਹੜੇ ਸਾਡੇ ਫਾਦਰ ਸੀ, ਉਹ ਤੁਹਾਨੂੰ ਕਿਹਾ ਪਤਾ ਕਿ ਪਹਿਲਾਂ ਜਿਹੜੇ ਬੰਦੇ ਉਹ ਸਿੱਧੇ ਸਾਦੇ ਹੁੰਦੇ ਸੀ ਤੇ ਉਹਨਾਂ ਨੇ ਸਪੋਰਟ ਅੱਗੇ ਜਾਣ ਵਿੱਚ ਕਾਫੀ ਸਪੋਰਟ ਕੀਤੀ ਉਹਦਾ ਮੇਰੇ, ਤੇ ਬਾਕੀ ਘਰਦਿਆਂ ਨੇ ਕਦੀ ਵਿਰੋਧ ਨਹੀਂ ਕੀਤਾ ਇਸ ਵਿੱਚ ਕਿ ਤੁਸੀਂ ਮਿਊਜ਼ਿਕ ਲਾਈਨ ਵਿੱਚ ਕਿਉਂ ਜਾਣਾ।
ਜੀ। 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 ਜੀ।
ਸਾਰੇ ਖੁਸ਼ ਹੈ, ਮਤਲਬ ਇਸ ਗੱਲ ਤੋਂ ਸੁਣ ਕੇ ਵੀ ਖੁਸ਼ ਹੈ।
ਜੀ। ਤੇ ਜਿਹੜੇ
ਤੇ ਹੁਣ ਮੈਂ ਜਿਹੜਾ ਹੁਣ ਵੀ ਜਿਹੜੇ ਮੈਂ ਗੀਤ ਰਿਕਾਰਡ ਕਰ ਰਿਹਾ, ਉਹਦੇ ਵਿੱਚ ਮੇਰੀ ਜਿਹੜੀ ਵਾਈਫ ਹੈ ਔਰ ਮੇਰੀ ਜਿਹੜੀ ਬੇਟੀ ਹੈ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ।
ਹਾਂਜੀ। ਜੀ। ਜੀ।
ਮੈਂ ਕਪੂਰਥਲੇ ਜਿੱਦਾਂ ਜਾਂਦਾ ਰਿਕਾਰਡ ਕਰਨ ਵਾਸਤੇ, ਉਹ ਮੈਨੂੰ ਆਪਣੀਆਂ ਦੁਆਵਾਂ ਦੇ ਕੇ ਭੇਜਦੇ ਆ ਤੇ ਉਹਨਾਂ ਦਾ ਬਹੁਤ ਵੱਡਾ ਸਹਿਯੋਗ।
ਜੀ। ਬਿਲਕੁਲ ਬਿਲਕੁਲ, ਉਹਨਾਂ ਦੀ ਵਿਸ਼ੇਸ਼ਤਾ ਹੈ। ਜੀ। ਤੇ ਹੋਰ ਜਿਹੜੇ ਤੁਹਾਡੇ ਕੀ ਸੋ ਸੱਜਣ ਮਿੱਤਰ ਦੋਸਤ, ਉਹਨਾਂ ਦਾ ਉਹਨਾਂ ਦਾ ਵੀ ਨਾਮ ਜ਼ਰੂਰ ਸਾਡੇ ਦਰਸ਼ਕਾਂ ਨੂੰ ਦੱਸੋ, ਜਿਨ੍ਹਾਂ ਨੇ ਤੁਹਾਡੇ ਨਾਲ ਸਾਥ ਦਿੱਤਾ, ਤੁਹਾਡਾ ਸਪੋਰਟ ਕੀਤੀ ਤੁਹਾਨੂੰ।
ਦੋਸਤ ਮਿੱਤਰ ਇੱਦਾਂ ਹੀ ਹੈ, ਬਹੁਤੇ ਤਾਂ ਨਹੀਂ ਹੈ। ਜਿਹੜਾ ਟੀਚਰ ਹੈ, ਜਦੋਂ ਉਹ ਕਹਿੰਦੇ ਵੀ ਤੁਹਾਡੀ ਆਵਾਜ਼ ਸੋਹਣੀ ਹੈ, ਹਨਾ, ਤੁਸੀਂ ਗਾਓ, ਤੁਸੀਂ ਲਿਖਦੇ ਵੀ ਹੋ। ਜਿੱਦਾਂ ਸਾਡੇ ਸਕੂਲ ਦੇ ਵਿੱਚ ਕੋਈ ਵੀ ਰਿਟਾਇਰਮੈਂਟ ਤੇ ਪ੍ਰੋਗਰਾਮ ਹੁੰਦਾ ਨਾ, ਤੇ ਮੇਰੀ ਕੋਸ਼ਿਸ਼ ਹੁੰਦੀ ਉਹਦੇ ਵਿੱਚ ਕੋਈ ਨਾ ਕੋਈ ਮੈਂ ਨਵਾਂ ਗੀਤ ਲਿਖ ਕੇ ਗਾਵਾਂ, ਤੇ ਉਸ ਕਰਕੇ ਫਿਰ ਉਹਨਾਂ ਨੂੰ ਸਾਰਿਆਂ ਨੂੰ ਪਤਾ ਸੀ ਕਿ ਮੈਂ ਲਿਖਦਾ।
ਹਾਂਜੀ ਜੀ। ਤੇ ਜਿਹੜੇ ਤੁਸੀਂ ਅੱਜ ਤੱਕ ਤੁਹਾਡੇ ਜਿਹੜੇ ਗਾਣੇ ਸਾਰੇ ਆਏ ਆ, ਤੇ ਲੋਕਾਂ ਵੱਲੋਂ, ਪਬਲਿਕ ਵੱਲੋਂ ਕਿੱਦਾਂ ਦਾ ਰਿਸਪੌਂਸ ਮਿਲਿਆ ਉਹਨਾਂ ਨੂੰ?
ਹਾਂ ਸਰ, ਜੇ ਪਬਲਿਕ ਰਿਸਪੌਂਸ ਦੀ ਗੱਲ ਕਰੀਏ ਤੇ ਰਿਸਪੌਂਸ ਤਾਂ ਅੱਛਾ ਮਿਲਿਆ ਵੈਸੇ ਉਹਨਾਂ ਨੂੰ।
ਜੀ
ਜਿਹੜਾ ਸੀ ਜਿੱਦਾਂ ਬਾਰੀ ਵਿੱਚ ਸੀ, ਵੀਰ ਦਾ ਵਿਆਹ ਨੂੰ ਕਾਫੀ ਰਿਸਪੌਂਸ ਮਿਲਿਆ। ਆ ਹੁਣ ਜਿਹੜਾ ਗੀਤਾ ਸੀ ਅੱਖ ਮਸਤਾਨੀ, ਇਹ ਵੀਡੀਓ ਦੇ ਨਾਲ ਸੀ, ਇਹਨੂੰ ਵੀ ਕਾਫੀ ਰਿਸਪੌਂਸ ਮਿਲਿਆ।
ਜੀ, ਤੇ ਦੋ ਲਾਈਨਾਂ ਅੱਖ ਮਸਤਾਨੀ ਦੀਆਂ ਸਾਡੇ ਦਰਸ਼ਕਾਂ ਦੇ ਸਾਨੂੰ ਹੋ ਜਾਣ।
ਜ਼ਰੂਰ ਜ਼ਰੂਰ ਸਰ। ਤੇਰੀ ਅੱਖ ਮਸਤਾਨੀ ਨੇ ਸਾਰੇ ਪਿੰਡ 'ਚ ਪਵਾੜੇ ਪਾਏ, ਤੇਰੀ ਅੱਖ ਮਸਤਾਨੀ ਨੇ ਸਾਰੇ ਪਿੰਡ 'ਚ ਪਵਾੜੇ ਪਾਏ। ਜਦੋਂ ਦੇ ਪਿੰਡ ਵਿੱਚ ਆਈ ਪਰੌਣੀ, ਜਦੋਂ ਦੇ ਪਿੰਡ ਵਿੱਚ ਆਈ ਪਰੌਣੀ, ਸਾਰੇ ਪਿੱਛੇ ਲਾਏ। ਤੇਰੀ ਅੱਖ, ਤੇਰੀ ਅੱਖ, ਤੇਰੀ ਅੱਖ, ਤੇਰੀ ਅੱਖ ਮਸਤਾਨੀ ਨੇ ਸਾਰੇ ਪਿੰਡ 'ਚ ਪਵਾੜੇ ਪਾਏ।
ਕਿਆ ਬਾਤ ਆ, ਤੇਰੀ ਅੱਖ ਮਸਤਾਨੀ ਨੂੰ ਸਾਰੇ ਪਿੰਡ 'ਚ ਪਵਾੜੇ ਪਾਏ।
ਹਾਂਜੀ
ਬਹੁਤ ਸੋਹਣਾ ਗੀਤ ਹੈਗਾ ਜੀ। ਸੋ ਛਿੰਦਾ ਅਈਆਪੁਰੀ ਜੀ, ਜਿੱਦਾਂ ਮਤਲਬ ਕਿ ਤੁਸੀਂ ਮਤਲਬ ਕਿ ਮਿਊਜ਼ਿਕ ਦੀ ਸਿੱਖਿਆ ਕਹਿੰਦੇ ਫਿਰੋਜ਼ਪੁਰ ਤੋਂ ਵੀ ਲਈ ਆ, ਤੇ ਹੋਰ ਵੀ ਕਿਤੇ ਸਿੱਖਿਆ ਤੁਸੀਂ ਲਈ ਆ ਮਿਊਜ਼ਿਕ ਦੀ ਕਿਤੇ?
ਹਾਂਜੀ ਹਾਂਜੀ ਸਰ, ਪਹਿਲਾਂ ਮੈਂ ਮੈਟ੍ਰਿਕ ਸਰ ਕੀਤੀ ਫਿਰੋਜ਼ਪੁਰ ਤੋਂ, ਉਸ ਤੋਂ ਬਾਅਦ ਫਿਰ ਜਿਹੜੀ ਬੀਏ ਸੀ ਉਹ ਕੀਤੀ ਬਰਜਿੰਦਰਾ ਕਾਲਜ ਫਿਰੋਜ਼ਪੁਰ, ਉੱਥੋਂ ਬਰਜਿੰਦਰਾ ਕਾਲਜ ਫਰੀਦਕੋਟ ਤੋਂ।
ਜੀ, ਫਰੀਦਕੋਟ ਤੋਂ।
ਉੱਥੇ ਸਾਡੇ ਸਰ ਸੀ ਕ੍ਰਿਸ਼ਨ ਕਾਂਤ, ਫਿਰ ਉਹਨਾਂ ਕੋਲੋਂ ਜਿਹੜੀ ਤਲੀਮ ਸੀ ਉਹ ਸੰਗੀਤ ਦੀ ਲਈ।
ਜੀ ਜੀ। ਤੇ ਇੱਕ ਮੈਂ ਦੇਖਿਆ ਤੁਸੀਂ ਬਲੈਕ ਐਨਕਾਂ ਲਗਾ ਕੇ ਰੱਖਦੇ ਸੀਗੇ, ਤੇ ਤੁਹਾਡੀ ਜਿਹੜੀ ਨਿਗਾਹ ਆ ਤੇ ਬਿਲਕੁਲ ਹੈ ਨਾ ਹੈ ਨਹੀਂ ਗੀ ਇਸ ਟਾਈਮ, ਤੇ ਇਹ ਮਤਲਬ ਇਹਦਾ ਕੀ ਕਾਰਨ ਹੋਇਆ ਸੀਗਾ, ਇਹ ਸਾਨੂੰ ਜ਼ਰੂਰ ਦੱਸੋ ਜੀ।
ਹਾਂਜੀ ਹਾਂਜੀ ਸਰ, ਪਹਿਲਾਂ ਮੈਨੂੰ ਕਾਫੀ ਦਿਖਾਈ ਦਿੰਦਾ ਸੀ, ਬਾਨਵੇਂ ਤੱਕ ਕਾਫੀ ਦਿਖਾਈ ਦਿੰਦਾ ਸੀ।
ਜੀ,
ਮੈਂ ਚੰਡੀਗੜ੍ਹ, ਦਿੱਲੀ, ਕਿਤੇ ਵੀ ਮਤਲਬ ਆਪਣੇ ਆਪ ਚਲੇ ਜਾਂਦਾ ਸੀ।
ਤੁਸੀਂ ਚਲੇ ਜਾਂਦੇ ਸੀਗੇ।
ਬਾਈ ਉਹਦਾ ਬਾਈ ਬਰਥ ਲਾਈਟ ਥੋੜੀ ਘੱਟ ਸੀ।
ਜੀ,
ਤੇ ਸਰ ਹੌਲੀ ਹੌਲੀ ਇੱਕ ਦਿਨ ਕੀ ਹੋਇਆ ਵੀ ਅਚਾਨਕ ਹੀ ਨਾ ਉਹ ਜਿਹੜਾ ਸੀ ਅੱਖਾਂ ਦੇ ਅੱਗੇ ਨਾ ਧੁੰਦਲਾ ਆਉਣ ਲੱਗ ਗਿਆ।
ਮਤਲਬ ਨਿਗਾਹ ਬਿਲਕੁਲ ਹੀ ਜਾਣ ਲੱਗ ਪਈ।
ਪੰਜ ਛੇ ਦਿਨਾਂ ਦੇ ਵਿੱਚ ਹੀ ਸਾਰੀ ਡਾਊਨ ਹੋ ਗਈ।
ਜੀ।
ਤੇ ਫਿਰ ਸਰ ਚੈੱਕ ਕਰਾਇਆ ਤੇ ਉਹ ਕਹਿੰਦੇ ਤੁਹਾਡੇ ਨਾ ਪਰਦੇ ਦੇ ਵਿੱਚ ਪ੍ਰੋਬਲਮ ਆ ਗਈ ਆ।
ਜੀ।
ਉਹ ਤੋਂ ਬਾਅਦ ਉਹਦਾ ਆਪਰੇਸ਼ਨ ਵੀ ਕਰਾਇਆ, ਪਰ ਉਹ ਸਕਸੈਸ ਨਹੀਂ ਹੋਇਆ।
ਜੀ। ਛਿੰਦਾ ਅਈਆਪੁਰੀ ਜੀ, ਜਿੱਦਾਂ ਤੁਸੀਂ ਹਨਾ ਲਿਖਦੇ ਵੀ ਆ, ਗਾਉਂਦੇ ਵੀ ਆ, ਤੇ ਫਿਰ ਜਿਹੜੇ Song ਆ ਤੁਸੀਂ ਕਿੱਦਾਂ ਖਿਆਲ ਆਇਆ ਵੀ ਆਪਾਂ ਇਹਨਾਂ ਨੂੰ ਰਿਕਾਰਡ ਕਰਵਾਈਏ?
ਹੂੰ ਹਾਂ ਸਰ, ਕਾਫੀ ਦੇਰ ਤੋਂ ਸਰ ਜੀ ਮੈਂ ਸੋਚਿਆ ਸੀ ਵੀ ਰਿਕਾਰਡਿੰਗ ਕਰਾਈ ਜਾਵੇ, ਕੋਈ ਸਬੱਬ ਨਹੀਂ ਸੀ ਬਣਦਾ, ਕਿਉਂਕਿ ਦੇਖੋ ਜਿਹੜੇ ਕਲਾਕਾਰ ਹੁੰਦੇ ਆ ਨਾ, ਇਹ ਮਰਨ ਤੋਂ ਬਾਅਦ ਵੀ ਜਿੰਦਾ ਰਹਿੰਦੇ।
ਜੀ ਜੀ ਜੀ, ਬਿਲਕੁਲ ਜੀ, ਆਵਾਜ਼ ਹਮੇਸ਼ਾ ਜਿੰਦੀ ਰਹਿੰਦੀ ਹੈ।
ਹਾਂ, ਕਿਉਂਕਿ ਤੁਸੀਂ ਦੇਖੋ ਰਫੀ ਸਾਹਿਬ ਅੱਸੀ ਦੇ ਵਿੱਚ ਉਹਨਾਂ ਦੀ ਡੈਥ ਹੋਈ ਸੀ, ਉੱਨੀ ਸੌ ਅੱਸੀ 'ਚ, ਤੇ ਅੱਜ ਤੱਕ ਵੀ ਉਹ ਦੇਖੋ ਲੋਕਾਂ ਦੇ ਦਿਲਾਂ ਦੇ ਵਿੱਚ ਜਿੰਦਾ, ਅੱਜ ਤੱਕ ਵੀ ਉਹ ਅਮਰ ਹੈ।
ਬਿਲਕੁਲ ਜੀ। ਆਵਾਜ਼ ਆ ਜਿਹੜੀ ਉਹਨਾਂ ਦੀ ਅਮਰ ਆ। ਬਿਲਕੁਲ ਜੀ
ਤੇ ਸੋ ਜਿਹੜੇ ਕਲਾਕਾਰ ਹੈ ਨਾ, ਉਹ ਕਦੇ ਨਹੀਂ ਮਰਦੇ।
ਜੀ, ਬਿਲਕੁਲ ਜੀ, ਬਿਲਕੁਲ
ਸੋ ਮੇਰੇ ਮਨ ਚ ਆਇਆ ਵੀ ਸਾਨੂੰ ਵੀ ਕੋਈ ਰਿਕਾਰਡਿੰਗ ਕਰਾਉਣੀ ਚਾਹੀਦੀ ਹੈ। ਫਿਰ ਸਬੱਬ ਨਹੀਂ ਸੀ ਬਣਿਆ, ਹੁਣ ਜਾ ਕੇ ਇੱਕ ਸਬੱਬ ਬਣਿਆ, ਕੋਸ਼ਿਸ਼ ਕੀਤੀ ਹੁਣ ਫਿਰ ਇਹ ਕੰਮ ਜਾ ਕੇ ਹੋਈ ਸ਼ੁਰੂ ਕੀਤਾ, ਲੇਟ ਕੀਤਾ ਵੈਸੇ ਥੋੜਾ।
ਜੀ। ਤੇ ਇਹ ਜੇ ਜਦੋਂ ਰਿਕਾਰਡਿੰਗ ਵੱਲ ਤੁਹਾਡਾ ਧਿਆਨ ਆਇਆ ਤਾਂ ਇਹ 'ਚ ਕਿਸੇ ਨੇ ਸਪੋਰਟ ਵੀ ਕੀਤੀ ਤੁਹਾਡੀ ਵੀ ਚਲੋ ਆਪਾਂ ਤੁਹਾਡੇ ਨਾਲ ਤੁਰਦੇ ਹਾਂ ਵੀ ਤੁਸੀਂ ਕਰੋ?
ਨਹੀਂ ਸਰ, ਇਹ ਚ ਜ਼ਿਆਦਾਤਰ ਘਰਦਿਆਂ ਦਾ ਹੀ ਸਪੋਰਟ ਹੈ,
ਮਤਲਬ ਪਰਿਵਾਰ ਦੀ ਜ਼ਿਆਦਾ ਸਪੋਰਟ ਤੁਹਾਨੂੰ ਮਿਲਦੀ ਹੈ।
ਪਰਿਵਾਰ ਦਾ ਜ਼ਿਆਦਾ ਸਪੋਰਟ ਹੈ, ਬਾਕੀ ਬਾਹਰ ਦਾ ਤਾਂ ਨਹੀਂ ਕੋਈ ਸਰ ਇੰਨਾ ਨਹੀਂ ਕਹਿ ਸਕਦਾ।
ਜੀ ਜੀ ਜੀ। ਸੋ ਅੱਜ ਦੇ ਜਿਹੜਾ ਜਿਹੜੇ ਨਵੇਂ ਨਿਊ ਜਨਰੇਸ਼ਨ ਆ, ਜੇ ਕੋਈ ਗਾਇਕੀ ਦੇ ਖੇਤਰ 'ਚ ਆਉਣਾ ਚਾਹੁੰਦੀ ਆ ਜਾਂ ਕੋਈ ਲਿਖਣਾ ਚਾਹੁੰਦਾ ਆ, ਤੇ ਉਹਨਾਂ ਵਾਸਤੇ ਸਾਨੂੰ ਸੰਦੇਸ਼ ਜ਼ਰੂਰ ਦਿਓ ਵੀ ਕੀ ਮੈਸੇਜ ਆਪਣਾ ਤੁਹਾਡਾ ਕੀ ਆ।
ਸਰ ਜਿੱਦਾਂ ਤੁਸੀਂ ਦੇਖਦੇ ਹੋ ਕਿ ਬਹੁਤ ਸਾਰੇ ਕਲਾਕਾਰ ਗਾਉਂਦੇ ਆ, ਤੇ ਆਪਾਂ ਦੇਖਦੇ ਹਾਂ ਕਿ ਬਹੁਤ ਸਾਰੇ ਕਲਾਕਾਰ ਇਦਾਂ ਦੇ ਵੀ ਆ ਕਿ ਉਹ ਰਿਆਜ਼ ਵੀ ਨਹੀਂ ਕਰਦੇ,
ਜੀ, ਮਤਲਬ ਉਦਾਂ ਹੀ ਲੱਗ ਪੈਂਦੇ ਗਾਉਣ ਲੱਗੇ, ਸਿੱਖਦੇ ਵੀ ਹੈ ਨਹੀਂ।
ਹਾਂ ਸਿੱਖਦੇ ਵੀ ਨਹੀਂ, ਪ੍ਰੋਪਰ ਢੰਗ ਨਾਲ ਨਹੀਂ ਸਿੱਖਦੇ।
ਬਿਲਕੁਲ
ਉਹਨਾਂ ਨੂੰ ਇੱਕ ਤਾਂ ਪ੍ਰੋਪਰ ਢੰਗ ਨਾਲ ਸਿੱਖਣਾ ਚਾਹੀਦਾ, ਫਿਰ ਖੇਤਰ ਇਸ ਖੇਤਰ ਵਿੱਚ ਆਉਣਾ ਚਾਹੀਦਾ, ਕਿਉਂਕਿ ਇੱਥੇ ਕੰਪੀਟੀਸ਼ਨ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ।
ਜੀ। ਕੰਪੀਟੀਸ਼ਨ ਬਹੁਤ ਜ਼ਿਆਦਾ,
ਤੇ ਫਿਰ ਦੂਸਰੀ ਸੰਗੀਤ ਜਿਹੜੀ ਵਿੱਦਿਆ ਨਾ, ਇਹਨੂੰ ਤਾਂ ਕਹਿੰਦੇ ਸਮੁੰਦਰ ਹੈ, ਇਹਦੀ ਗਹਿਰਾਈ ਜਿਹੜੀ ਆ ਬਹੁਤ ਜ਼ਿਆਦਾ, ਨਾਪੀ ਨਹੀਂ ਜਾ ਸਕਦੀ।
ਸਮੁੰਦਰ ਆ, ਇਹਦੀ ਗਹਿਰਾਈ ਬਹੁਤ ਡੂੰਘੀ ਹੈ, ਮੇਰੇ ਖਿਆਲ ਨਾਲ ਨਾਪੀ ਨਹੀਂ ਜਾ ਸਕਦੀ।
ਬਿਲਕੁਲ ਸਹੀ ਗੱਲ ਤੁਹਾਡੀ। ਤੇ ਦੂਜੀ ਗੱਲ, ਜਿਹੜੇ ਲਿਖਦੇ ਆ ਜਾਂ ਗਾਉਂਦੇ ਆ, ਉਹਨਾਂ ਨੂੰ ਅਸੀਂ ਇਹੀ ਕਹਿਣਾ ਚਾਹਾਂਗੇ ਆਪਣੇ ਭੈਣ ਭਰਾਵਾਂ ਨੂੰ ਵੀ ਸੋਹਣਾ ਲਿਖੋ ਤੇ ਸੋਹਣਾ ਗਾਓ।
ਜੀ। ਜੀ। ਜੀ।
ਜਦੋਂ ਕੁਝ ਲਿਖੋ ਤੇ ਪਹਿਲਾਂ ਆਪਣੇ ਘਰਦਿਆਂ ਨੂੰ ਸੁਣਾਓ ਕਿ ਉਹ ਇਹ ਵਰਡਿੰਗ ਸੁਣ ਸਕਦੇ ਆ, ਬਹਿ ਕੇ ਸੁਣ ਸਕਦੇ ਆ।
ਜੀ, ਬਿਲਕੁਲ ਜੀ। ਪਰਿਵਾਰ 'ਚ ਬਹਿ ਕੇ ਸੁਣਨ ਵਾਲੀ ਹੋਣਾ।
ਜਿੱਦਾਂ ਸਰਦੂਲ ਸਾਹਿਬ ਨੂੰ ਇੱਕ ਮੈਂ ਸੁਣਦਾ ਪਿਆ ਸੀ, ਸਰਦੂਲ ਸਾਹਿਬ ਕਹਿੰਦੇ ਵੀ ਅਸੀਂ ਮਾੜਾ ਗੀਤ ਕਦੀ ਨਹੀਂ ਗਾਉਂਦੇ, ਅਸੀਂ ਜਦੋਂ ਕੋਈ ਗੀਤ ਗਾਉਂਦੇ ਪਹਿਲਾਂ ਪਰਿਵਾਰ ਨੂੰ ਸੁਣਾਉਂਦੇ ਆ ਵੀ ਸੁਣ ਕੇ ਵੇਖੋ ਗੀਤ ਠੀਕ ਆ।
ਜੀ। ਜੀ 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 ਜੀ।
ਕਹਿੰਦੇ ਅਸੀਂ ਉਹਨਾਂ ਨੂੰ, ਮੈਨੂੰ ਉਹਨਾਂ ਦੀ ਗੱਲ ਬਹੁਤ ਵਧੀਆ ਲੱਗੀ। ਉਹ ਕਹਿੰਦੇ ਜਿਹੜਾ ਗੀਤ ਸਾਡੇ ਪਰਿਵਾਰ ਨਹੀਂ ਸੁਣ ਸਕਦਾ ਉਹ ਲੋਕੀ ਕਿਉਂ ਸੁਣਨ,
ਮਤਲਬ ਲੋਕਾਂ ਨੂੰ ਵੀ ਆਪਾਂ ਕਿੱਦਾਂ ਸੁਣਾਵਾਂਗੇ ਉਹ ਗੀਤ।
ਕਿਉਂ ਸੁਣਨ ਕਹਿੰਦੇ।
ਜੀ ਬਿਲਕੁਲ ਜੀ।
ਤੇ ਮੈਂ ਸੋਚਦਾ ਜਿਹੜੇ ਕਲਾਕਾਰ ਹੈ ਇਹ ਸਮਾਜ ਨੂੰ ਸੇਧ ਦਿੰਦੇ ਆ, ਤੇ ਸਾਡੇ ਕਲਾਕਾਰਾਂ ਨੂੰ ਨਾ ਇਸ ਗੱਲ ਦਾ ਬਿਲਕੁਲ ਖਿਆਲ ਰੱਖਣਾ ਚਾਹੀਦਾ, ਸੋਹਣਾ ਲਿਖਣਾ ਚਾਹੀਦਾ ਤੇ ਸੋਹਣਾ ਗਾਉਣਾ ਚਾਹੀਦਾ।
ਜੀ। ਜੀ। ਅਈਆਪੁਰੀ ਸਾਹਿਬ, ਇਹ ਗਾਇਕੀ ਦੇ ਨਾਲ ਨਾਲ ਤੁਸੀਂ ਮੇਰੇ ਖਿਆਲ ਨਾਲ YouTube ਤੇ ਵੀ ਐਕਟਿਵ ਹੈਗੇ ਆ, ਸੋ ਉੱਥੇ ਤੁਹਾਡਾ ਚੈਨਲ ਵੀ ਹੈਗਾ, ਸਾਨੂੰ ਸਾਡੇ ਦਰਸ਼ਕਾਂ ਨੂੰ ਚੈਨਲ ਬਾਰੇ ਜ਼ਰੂਰ ਦੱਸੋ।
ਹਾਂਜੀ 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 ਸਰ, ਇਹ ਜਿਹੜਾ ਸਾਡਾ ਚੈਨਲ ਹੈਗਾ ਇਹ ਹੈਗਾ S K music, S K music channel ਹੈ ਸਰ।
ਜੀ।
ਇਹਨੂੰ ਅਸੀਂ ਨਾ ਇੱਕ ਨੇਕ ਮਕਸਦ ਲੈ ਕੇ ਚੱਲੇ ਆ।
ਜੀ।
ਮੈਂ ਚਾਹੁੰਦਾ ਕਿ ਜਦੋਂ ਸਾਡਾ ਚੈਨਲ ਸਕਸੈਸ ਹੋ ਜਾਏ, ਜਦੋਂ ਸਾਨੂੰ ਇਸ ਤੋਂ ਕਮਾਈ ਹੋਵੇ, ਮੈਂ ਉਸ ਚੈਨਲ ਦੇ ਦੁਆਰਾ ਗਰੀਬ ਬੱਚਿਆਂ ਦੀ ਸਹਾਇਤਾ ਕਰਨੀ ਚਾਹੁੰਦਾ।
ਜੀ। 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 ਜੀ।
ਤੇ ਸਰ ਇਸ ਕਰਕੇ ਮੈਂ ਚਾਹੁੰਦਾ ਕਿ ਸਾਡੇ ਜਿੰਨੇ ਵੀ ਭੈਣ ਭਰਾ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨ, ਗੀਤਾਂ ਦਾ ਮਜ਼ਾ ਵੀ ਲੈਣ, ਚੈਨਲ ਨੂੰ ਸਬਸਕ੍ਰਾਈਬ ਵੀ ਕਰਨ, ਤਾਂ ਇਸ ਨੇਕ ਕੰਮ ਵਿੱਚ ਸਾਡਾ ਸਾਥ ਜ਼ਰੂਰ ਦੇਣ।
ਸਬਸਕ੍ਰਾਈਬ ਕਰੋ, ਯੋਗਦਾਨ ਜ਼ਰੂਰ ਪਾਉਣਾ।
ਹਾਂਜੀ
ਸੋ ਜਿੱਦਾਂ ਇਹਨਾਂ ਨੇ ਦੱਸਿਆ ਕਿ ਜਿਹੜਾ ਇਹਨਾਂ ਦਾ ਐਸ ਕੇ ਮਿਊਜ਼ਿਕ ਜਿਹੜਾ ਚੈਨਲ ਹੈਗਾ ਜੀ YouTube ਤੇ, ਔਰ ਮੇਰੀ ਵੀ ਇਸ ਚੈਨਲ ਰਾਹੀਂ ਤੁਹਾਨੂੰ ਬੇਨਤੀ ਸਾਰਿਆਂ ਨੂੰ ਕਿ ਉਹ ਚੈਨਲ ਨੂੰ ਫੋਲੋ ਜ਼ਰੂਰ, ਸਾਰੇ ਸਬਸਕ੍ਰਾਈਬ ਜ਼ਰੂਰ ਕਰਿਓ, ਕਿ ਜਿਹੜਾ ਇਹਨਾਂ ਦਾ ਇਹ ਕਹਿਣਾ ਹੈ ਕਿ ਉਹ ਇਹ ਉਸ ਪੈਸੇ ਨਾਲ ਜਿਹੜਾ ਉਹ ਤੋਂ ਪੈਸਾ ਆਏਗਾ ਉਹ ਗਰੀਬ ਬੱਚੇ ਜਿਹੜੇ ਉਹਨਾਂ ਉਹਨਾਂ ਵਾਸਤੇ ਕੁਛ ਨਾ ਕੁਛ ਕਰਨਾ ਚਾਹੁੰਦੇ ਹੈਗੇ ਆ। ਸੋ ਤੁਸੀਂ ਇਹਨਾਂ ਦਾ ਚੈਨਲ ਜਿਹੜਾ ਜ਼ਰੂਰ ਸਬਸਕ੍ਰਾਈਬ ਕਰਿਓ।
ਤੇ ਛਿੰਦਾ ਅਈਆਪੁਰੀ ਜੀ, ਮਤਲਬ ਕਿ ਸਾਨੂੰ ਆਪਣੀ ਪੜ੍ਹਾਈ ਬਾਰੇ ਵੀ ਜ਼ਰੂਰ ਦੱਸੋ ਵੀ ਪੜ੍ਹਾਈ ਕਿੱਥੋਂ ਤੱਕ ਕੀਤੀ ਤੁਸੀਂ?
ਸਰ, ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਕਿ ਮੈਨੂੰ ਬਚਪਨ ਤੋਂ ਘੱਟ ਦਿਖਾਈ ਦਿੰਦਾ ਸੀ ਤੇ ਦੂਸਰੇ ਸਕੂਲ ਵਿੱਚ ਤਾਂ ਪੜ੍ਹਨਾ ਥੋੜ੍ਹਾ ਮੁਸ਼ਕਲ ਸੀ।
ਜੀ। ਮਤਲਬ ਤੁਸੀਂ ਫਿਰ ਬਲਾਇੰਡ ਸਕੂਲ ਵਿੱਚ ਪੜ੍ਹੇ ਹੋ?
ਇੱਕ ਵਾਰ ਮੈਂ ਗਿਆ ਸਕੂਲ ਵਿੱਚ ਸਰ, ਤੇ ਉੱਥੇ ਮੈਨੂੰ ਕਿਸੇ ਨੇ ਛੇੜ ਦਿੱਤਾ, ਛੇੜਿਆ ਤੇ ਮੈਂ ਉਹਦੇ ਫੱਟੇ ਮਾਰ ਦਿੱਤੇ।
ਜੀ। ਜੀ। ਜੀ।
ਉਸ ਤੋਂ ਬਾਅਦ ਮੈਂ ਫਿਰ ਦੂਜੇ ਸਕੂਲ 'ਚ ਨਹੀਂ ਗਿਆ।
ਜੀ।
ਉਸ ਤੋਂ ਬਾਅਦ ਫਿਰ ਮੈਂ ਇਸੇ ਬਲਾਈਂਡ ਸਕੂਲ ਦੇ ਵਿੱਚ ਗਿਆ। ਮੈਂ ਡਾਇਰੈਕਟ ਪਹਿਲਾਂ ਮੈਟ੍ਰਿਕ ਕੀਤੀ, ਫਿਰ ਉਸ ਤੋਂ ਬਾਅਦ ਪ੍ਰੈਪ ਕੀਤੀ, ਉਸ ਤੋਂ ਬਾਅਦ ਫਿਰ ਬੀਏ ਕੀਤੀ ਸਰ, ਤੇ ਉਸ ਤੋਂ ਬਾਅਦ ਫਰੀਦਕੋਟ ਕਾਲਜ ਦੇ ਵਿੱਚ ਸਰ ਬੀਐਡ ਕੀਤੀ।
ਜੀ। ਜੀ। ਤੇ ਛਿੰਦਾ ਜੀ, ਇਸ ਤੋਂ ਇਲਾਵਾ ਘਰੇਲੂ ਜ਼ਿੰਦਗੀ ਵਿੱਚ ਹੋਰ ਕੀ ਕੀ ਕਰ ਰਹੇ ਹੋ ਤੁਸੀਂ?
ਸਰ, ਘਰੇਲੂ ਜ਼ਿੰਦਗੀ ਵਿੱਚ ਮੈਂ ਸਰ ਜਿਹੜਾ ਇੱਥੇ ਆਪਣਾ ਕੁੜਮੁੜ ਦੇ ਵਿੱਚ ਗੌਰਮੈਂਟ ਸਕੂਲ ਹੈ, ਗੌਰਮੈਂਟ ਗਰਲਸ ਸਕੂਲ, ਉੱਥੇ ਸਰ ਮੈਂ ਮਿਊਜ਼ਿਕ ਟੀਚਰ ਹਾਂ।
ਜੀ ਜੀ। ਜੀ।
ਮੈਂ ਬੱਚਿਆਂ ਨੂੰ ਮਿਊਜ਼ਿਕ ਸਿਖਾਉਂਦਾ ਤੇ ਬੱਚੇ ਸਵੇਰੇ ਬੱਚਿਆਂ ਨੂੰ ਪ੍ਰੇਅਰ ਕਰਾਈਦੀ ਆ, ਬੱਚਿਆਂ ਨੂੰ ਸੋਹਣੇ ਸੋਹਣੇ ਜਿਹੜੀਆਂ ਪ੍ਰੇਅਰਾਂ ਲਿਖ ਕੇ ਦੇਈਦੀਆਂ, ਬੱਚਿਆਂ ਨੂੰ ਵਧੀਆ ਵਧੀਆ ਗੱਲਾਂ ਵੀ ਦੱਸੀ ਦੀਆਂ, ਉਹਨਾਂ ਨੂੰ ਸੈਟੀਸਫਾਈ ਵੀ ਕਰੀਦਾ।
ਜੀ। ਹਾਂ ਜੀ। ਜੀ। ਜੀ।
ਤੇ ਸਰ ਉਹ ਜਿਹੜੀ ਮੇਰੀ ਆਪਣੀ ਘਰੇਲੂ ਜ਼ਿੰਦਗੀ ਆ, ਉਹਦੇ ਵਿੱਚ ਸਰ ਮੇਰੇ, ਜਦੋਂ ਤੁਸੀਂ ਸ਼ਾਇਦ ਜਾਣਨਾ ਚਾਹੁੰਦੇ ਹੋਗੇ ਘਰੇ ਕੌਣ ਕੌਣ ਹੈ, ਸਰ ਇੱਕ ਮੇਰੀ ਵਾਈਫ ਹੈ।
ਜੀ। ਹਾਂਜੀ, ਪਰਿਵਾਰ ਬਾਰੇ ਹਾਂਜੀ ਦੱਸੋ।
ਹਾਂਜੀ, ਉਹ ਮੇਰੇ ਵਾਈਫ ਹੈ, ਦੋ ਮੇਰੀਆਂ ਬੇਟੀਆਂ ਸਰ।
ਜੀ।
ਮੇਰੇ ਵਾਈਫ ਵੀ ਹੈਂਡੀਕੈਪ ਹੈ ਤੇ ਇੱਕ ਮੇਰੀ ਬੇਟੀ ਆ, ਉਹ ਇੱਕੀ ਇੱਕ ਸਾਲ ਦੀ ਹੋ ਗਈ ਸਰ, ਉਹ ਵੀ ਨਹੀਂ ਬੈਠਦੇ।
ਜੀ।
ਇੱਕ ਮੇਰੀ ਗੁੜੀਆ, ਉਹ ਛੇਵੀਂ ਕਲਾਸ ਚ ਪੜ੍ਹਦੀ।
ਜੀ। ਵੱਡੀ ਬੇਟੀ ਇੱਕੀ ਸਾਲ ਦੀ ਹੈ?
ਹਾਂਜੀ, ਉਹ ਅਬਨੋਰਮਲ ਸਰ, ਉਹ ਬੈਠ ਨਹੀਂ ਸਕਦੇ।
ਉਹ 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 ਪੜ੍ਹ ਰਹੀ ਹੈ? ਅੱਛਾ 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 ਜੀ, ਠੀਕ ਆ ਠੀਕ ਆ ਜੀ। ਸੋ ਜਿੱਦਾਂ ਇਹਨਾਂ ਦੱਸਿਆ, ਆਪਣੀ ਫੈਮਿਲੀ ਬਾਰੇ ਵੀ ਦੱਸਿਆ, ਸੋ ਮੇਰੇ ਖਿਆਲ ਨਾਲ ਮੈਂ ਚੈਨਲ ਰਾਹੀਂ ਦੁਬਾਰਾ ਫਿਰ ਤੋਂ ਰਿਪੀਟ ਕਰਾਂਗਾ ਕਿ ਇਹੋ ਜਿਹੇ ਜਿਹੜੇ ਸਿੰਗਰ ਹੈਗੇ ਆ ਜਾਂ ਸਮਾਜ ਸੇਵੀ ਦੇ ਤੌਰ 'ਤੇ ਵੀ ਜਿਹੜੇ ਸਮਾਜ ਵਿੱਚ ਵਿਚਰ ਰਹੇ ਆ, ਸਾਨੂੰ ਇਹਨਾਂ ਦੀ ਸਪੋਰਟ ਕਰਨ ਦੀ ਲੋੜ ਵੀ ਹੈਗੀ ਆ।
ਸਰ, ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ, ਅ ਚਾਹੇ ਕੋਈ ਵੀ ਹੈਂਡੀਕੈਪ ਹੋਵੇ, ਆਮ ਸਮਾਜ ਨੂੰ ਕਹਿਣਾ ਚਾਹੁੰਦੇ ਆ, ਚਾਹੇ ਬਲਾਈਂਡ ਹੈ ਚਾਹੇ ਕੋਈ ਹੈਂਡੀਕੈਪ ਹੈ, ਸਾਨੂੰ ਉਹਦੇ ਉੱਤੇ ਦਇਆ ਜਾਂ ਤਰਸ ਨਹੀਂ ਕਰਨਾ ਚਾਹੀਦਾ, ਉਹਦੀ ਹੈਲਪ ਕਰਨੀ ਚਾਹੀਦੀ, ਉਸ ਨੂੰ ਅੱਗੇ ਵਧਣ ਵਿੱਚ ਉਸ ਦੀ ਮਦਦ ਕਰਨੀ ਚਾਹੀਦੀ ਹੈ, ਹਾਂ, ਹੋਰ ਜਿੰਨੇ ਵੀ ਸਾਡੇ ਹੈਗੇ ਬਲਾਈਂਡ ਭੈਣ ਭਰਾ ਜੋ ਵੀ ਆ, ਉਹਨਾਂ ਨੂੰ ਵੀ ਸਾਡੀ ਇਹ ਬੇਨਤੀ ਆ ਵੀ ਉਹ ਆਹ ਜਿਹੜਾ ਦੂਜਾ ਹੈਗਾ ਮੰਗਣ ਮੰਗਣ ਰਸਤਾ, ਇਹ ਨਾ ਅਪਣਾਉਣ, ਕੋਈ ਜ਼ਿੰਦਗੀ 'ਚ ਹਿੰਮਤ ਨਾ ਹਾਰਨ, ਵਧੀਆ ਕੰਮ ਕਰਨ ਤਾਂ ਕਿ ਸਮਾਜ ਨੂੰ ਕੋਈ ਸੇਧ ਦੇਣ,
ਜੀ। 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 ਸਪੋਰਟ ਕਰਨੀ ਚਾਹੀਦੀ। ਜੀ। ਬਿਲਕੁਲ ਜੀ। ਜੀ, ਦ੍ਰਿੜ ਇਰਾਦੇ ਨਾਲ ਅੱਗੇ ਵਧਣਾ।
ਦ੍ਰਿੜ ਇਰਾਦੇ ਨਾਲ ਵਧਣ। ਚਾਹ ਕੀ ਹੋਇਆ ਜੇ ਪਰਮਾਤਮਾ ਨੇ ਇੱਕ ਅੰਗ ਖੋਹ ਲਿਆ ਜਾਂ ਕੋਈ ਇਦਾਂ ਦਾ ਪ੍ਰੋਬਲਮ ਆ ਗਈ ਆ, ਪਰਮਾਤਮਾ ਹੋਰ ਬਹੁਤ ਦਰਵਾਜ਼ੇ ਖੋਲ ਦਿੰਦਾ।
ਬਿਲਕੁਲ। ਦੇਖੋ ਜੀ, ਆਪਾਂ ਅਕਸਰ ਦੇਖਦੇ ਹੈਗੇ ਆ ਕਿ ਮੈਂ ਕਈ ਵਾਰੀ ਪੰਛੀ ਦੇਖਦਾ ਨਾ, ਉਹਨਾਂ ਦੀ ਇੱਕ ਲੱਤ ਹੁੰਦੀ ਨਹੀਂ, ਪਰ ਫਿਰ ਵੀ ਉਹ ਮਿਹਨਤ ਆਪਣੀ ਕਰਦੇ, ਚੋਗਾ ਚੁਗਦੇ, ਸ਼ਾਮ ਨੂੰ ਘਰ ਜਾਂਦੇ ਤੇ ਫਿਰ ਦੂਜੇ ਦਿਨ ਚੋਗਾ ਚੁਗਣ ਆਉਂਦੇ ਆ।
ਹਾਂ ਹਾਂ ਹਾਂ
ਉਹ ਵੀ ਮਤਲਬ ਕਿ ਜੀਵਨ ਦੇ ਵਿੱਚ ਉਹਨਾਂ ਤੋਂ ਵੀ ਸਿੱਖਣ ਨੂੰ ਮਿਲਦਾ ਆ ਤੇ ਬੰਦਾ ਤਾਂ ਬਹੁਤ ਕੁਝ ਕਰ ਸਕਦਾ।
ਹਾਂ, ਔਰ ਸਾਨੂੰ ਹਿੰਮਤ ਨਹੀਂ ਹਾਰਨੀ ਚਾਹੀਦੀ ਕਦੇ ਵੀ।
ਜੀ। ਸੋ ਇਹ ਸਨ ਸਾਡੇ ਨਾਲ ਛਿੰਦਾ ਅਈਆਪੁਰੀ ਜੀ, ਜਿਨ੍ਹਾਂ ਨਾਲ ਅੱਜ ਆਪਾਂ ਗੱਲਬਾਤ ਕੀਤੀ। ਛਿੰਦਾ ਅਈਆਪੁਰੀ ਜੀ, ਸਾਨੂੰ ਸਮਾਂ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you.